ਗੁਰਦਾਸਪੁਰ ਦੇ ਪਿੰਡ ਡੀਡਾ ਸਾਂਸੀਆਂ ਵਿੱਚ ਨਹਿਰੀ ਵਿਭਾਗ ਨੇ ਇਕਹੱਤਰ ਘਰਾਂ ਨੂੰ ਨੋਟਿਸ ਜਾਰੀ ਕਰ ਦਿੱਤੇ ਗਏ ਨੇ ਕਿ ਉਹਨਾਂ ਨੇ ਨਹਿਰੀ ਵਿਭਾਗ ਦੀ ਜ਼ਮੀਨ ਦੇ ਉੱਪਰ ਆਪਣੇ ਘਰ ਬਣਾਏ ਨੇ। ਇਕਹੱਤਰ ਘਰਾਂ ਨੂੰ ਨੋਟਿਸ ਕਰ ਦਿੱਤੇ ਗਏ ਨੇ ਕਿ ਜਲਦ ਤੋਂ ਜਲਦ ਉਹ ਆਪਣੇ ਘਰ ਜਿਹੜੇ ਨੇ ਖਾਲੀ ਕਰ ਦੇਣ। ਇਸ ਵਕਤ ਅਸੀਂ ਗੁਰਦਾਸਪੁਰ ਦੇ ਪਿੰਡ ਡੀਡਾ ਸਾਂਸੀ ਦੇ ਵਿੱਚ ਮੌਜੂਦ ਹਾਂ। ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਇਹ ਉਹੀ ਪਿੰਡ ਹੈਗੇ ਨੇ ਜਿਨ੍ਹਾਂ ਨੂੰ ਜਿਹੜਾ ਵਾ ਨੋਟਿਸ ਜਿਹੜਾ ਵਾ ਜਾਰੀ ਕਰ ਦਿੱਤਾ ਗਿਆ। ਨੱਬੇ ਦੇ ਕਰੀਬ ਇਸ ਪਿੰਡ ਦੇ ਵਿੱਚ ਘਰ ਨੇ, ਲੋਕ ਜਿਹੜੇ ਨੇ ਆਪਣੇ ਘਰਾਂ ਦੇ ਵਿੱਚ ਰਹਿ ਰਹੇ ਨੇ, ਲੇਕਿਨ ਇਕਹੱਤਰ ਘਰਾਂ ਨੂੰ ਨੋਟਿਸ ਕਰ ਦਿੱਤੇ ਗਏ ਨੇ ਕਿ ਉਹ ਆਪਣੇ ਘਰਾਂ ਨੂੰ ਖਾਲੀ ਕਰ ਦੇਣ। ਲੋਕ ਜਿਹੜੇ ਨੇ, ਪਿੰਡ ਵਾਸੀ ਜਿਹੜੇ ਨੇ, ਉਹ ਇੱਥੇ ਇਕੱਠੇ ਹੋਏ ਨੇ। ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਕਿ ਉਹ ਆਪਣੇ ਘਰ ਕਿਸੇ ਵੀ ਹਾਲਤ ਵਿੱਚ ਖਾਲੀ ਨਹੀਂ ਕਰਨਗੇ। ਕੁਝ ਲੋਕ ਨੇ ਮੇਰੇ ਨਾਲ, ਉਹਨਾਂ ਨਾਲ ਗੱਲਬਾਤ ਕਰਨੇ ਆ। ਭਾਜੀ, ਦੱਸ ਦਿਓ ਜੀ, ਕੀ ਨੋਟਿਸ ਆਏ ਨੇ, ਕਿੰਨੇ ਘਰਾਂ ਨੋਟਿਸ ਆਏ ਨੇ?
ਕਿੰਨੇ ਇਕਹੱਤਰ ਘਰਾਂ ਨੂੰ ਇਕਹੱਤਰ ਘਰਾਂ ਨੂੰ ਨੋਟਿਸ ਆਏ ਸਰ।
ਕੀ ਕਹਿੰਦੇ ਨੇ?
ਕਹਿੰਦੇ ਨੇ ਕਿ ਘਰ ਖਾਲੀ ਕਰੋ ਤੀਹ ਤਰੀਕ ਤੱਕ। ਤੇ ਦੱਸੋ ਨਾ ਕਿੱਥੇ ਘਰ ਖਾਲੀ ਕਰਕੇ ਕਿੱਥੇ ਜਾਈਏ? ਪਰਿਵਾਰ, ਬੱਚੇ, ਬਜ਼ੁਰਗ ਨੇ, ਪਸ਼ੂ ਨੇ, ਜਾਨਵਰ ਨੇ, ਹਾਂਜੀ, ਕਿੱਥੇ ਲੈ ਕੇ ਜਾਈਏ ਇਹਨਾਂ ਨੂੰ ਤੇ ਕਿੱਥੇ ਜਾਈਏ? ਬੱਚੇ ਸਕੂਲ ਜਾ ਰਹੇ ਨੇ, ਸਕੂਲ ਚੇਂਜ ਹੋ ਜਾਣੇ, ਬੜਾ ਕੁਝ ਹੋ ਜਾਣਾ। ਸਰਕਾਰ ਨੂੰ ਸੋਚਣਾ ਚਾਹੀਦਾ। ਇੰਨੇ ਦੋ ਢਾਈ ਸਾਲ ਤੋਂ ਇਹ ਦੁਨੀਆ ਇੱਥੇ ਰਹਿ ਰਹੀ ਹੈ, ਮਤਲਬ ਕਿਵੇਂ ਆਪਣੇ ਘਰ ਛੱਡੇ ਜਾਣ ਤੇ ਕਿਵੇਂ ਸਭ ਕੁਝ ਚੁੱਕਿਆ ਜਾਵੇ।
ਤੀਹ ਤਰੀਕ ਦਾ ਸਮਾਂ ਵਾ, ਤੀਹ ਅਗਸਤ ਤੱਕ ਦਾ ਸਮਾਂ ਹੈਗਾ ਵੀ ਤੀਹ ਅਗਸਤ ਤੱਕ ਪਹਿਲਾਂ ਪਹਿਲਾਂ ਜਿਹੜੇ ਖਾਲੀ ਕਰਨੇ, ਤੇ ਕਰੋਗੇ ਫਿਰ ਖਾਲੀ?
ਨਹੀਂ ਸਰ, ਅਸੀਂ ਖਾਲੀ ਨਹੀਂ ਕਰਾਂਗੇ। ਖਾਲੀ ਕਰਕੇ ਕਿੱਥੇ ਜਾਵਾਂਗੇ? ਸਰਕਾਰ ਇਹ ਵੀ ਦੱਸੇ ਨਾ ਸਾਨੂੰ ਕਿੱਥੇ ਜਾਈਏ ਅਸੀਂ, ਖਾਲੀ ਕਰਕੇ ਕਿੱਥੇ ਜਾਈਏ ਅਸੀਂ? ਖਾਲੀ ਨਹੀਂ ਕਰਾਂਗੇ।
ਕਿੰਨੇ ਸਮੇਂ ਤੋਂ ਇੱਥੇ ਰਹਿ ਰਹੇ ਹੋ ਤੇ ਇਹ ਕਿੰਨੇ ਬੱਚੇ ਨੇ ਤੁਹਾਡੇ ਜਾਂ ਕਿੰਨੇ ਬੱਚੇ ਹੁਣ ਪੜ੍ਹਦੇ ਪਏ?
ਸਰ, ਮੇਰੇ ਤਿੰਨ ਬੱਚੇ ਆ, ਢਾਈ ਤਿੰਨ ਸੌ ਸਾਲ ਤੋਂ ਇੱਥੇ ਰਹਿ ਰਹੇ। ਇਹਨਾਂ ਦੇ ਮਤਲਬ ਸਵੇਰੇ ਡੈਡੀ ਇਹਨਾਂ ਨੇ ਗੱਲ ਕਰ ਰਹੇ ਸੀ, ਮਤਲਬ ਆਪਣੇ ਦਾਦੇ ਪੜਦਾਦੇ ਸੱਤ ਪੀੜ੍ਹੀਆਂ ਤੋਂ ਇੱਥੇ ਰਹਿ ਰਹੇ ਨੇ, ਮਤਲਬ ਕਾਫੀ ਦੇ ਦੇ, ਹਾਂਜੀ, ਸੌ ਸੌ ਸਾਲ ਦੇ ਸਾਡੇ ਸਹੁਰਾ ਹੁਣੀ ਹੋ ਕੇ ਪੂਰੇ ਹੋਏ ਆ ਵਿਚਾਰੇ, ਤੇ ਉਹਨਾਂ ਦੇ ਦ- ਪਿਓ, ਫਿਰ ਉਹਨਾਂ ਦੇ ਪਿਓ, ਫਿਰ ਉਹਨਾਂ ਦੇ, ਮਤਲਬ ਅੱਗੇ ਤੋਂ ਬਹੁਤ ਜ਼ਿਆਦਾ ਪੀੜ੍ਹੀਆਂ ਇੱਥੇ ਰਹਿ ਰਹੀਆਂ ਨੇ। ਹਾਂਜੀ, ਤਿੰਨ ਬੱਚੇ ਨੇ ਮੇਰੇ ਬੱਚੇ, ਦੋ ਅਮਰੀਕਾ ਆ, ਇੱਕ ਬੱਚਾ ਇੱਥੇ ਪੜ੍ਹ ਰਿਹਾ।
ਤੁਹਾਨੂੰ ਵੀ ਨੋਟਿਸ ਆਇਆ ਜੀ ਕੋਈ?
ਹਾਂਜੀ, ਆਏ, ਸਾਰੇ ਪਿੰਡ ਨੂੰ ਆਏ ਜੀ। ਤੇ ਸਾਨੂੰ ਵੀ ਇਹ ਕਹਿੰਦੇ ਵੀ ਆਪਣਾ ਘਰ ਵਿਹਲਾ ਕਰੋ, ਵੀ ਅਸੀਂ ਆਪਣਾ ਘਰ ਵਿਹਲਾ ਨਹੀਂ ਕਰ ਸਕਦੇ। ਸਾਡੇ ਬੱਚੇ ਵਿਚਾਰੇ ਦਿਹਾੜੀ ਕਰਦੇ, ਉਹ ਸ੍ਰੀਨਗਰ ਦਿਹਾੜੀ ਕਰਦੇ ਵਿਚਾਰੇ, ਦਿਹਾੜੀ ਕਰ ਕਰਕੇ ਆਪਣਾ ਘਰ ਪਾਇਆ ਉਹਨਾਂ, ਅਜੇ ਵੀ ਉੱਥੇ ਦਿਹਾੜੀ ਕਰਦੇ ਆ। ਤੇ ਅਸੀਂ ਆਪਣਾ ਘਰ ਵਿਹਲਾ ਨਹੀਂ ਕਰ ਸਕਦੇ। ਛੋਟੇ ਛੋਟੇ ਬੱਚੇ ਲੈ ਕੇ ਅਸੀਂ ਕਿੱਥੇ ਜਾਣਾ? ਇਹ ਸਕੂਲਾਂ 'ਚ ਪੜ੍ਹਦੇ ਆ ਬੱਚੇ, ਤੇ ਅਸੀਂ ਆਪਣਾ ਘਰ ਨਹੀਂ ਖਾਲੀ ਕਰ ਸਕਦੇ।
ਜਦੋਂ ਨੋਟਿਸ ਆਇਆ ਸੀ ਉਦੋਂ ਮਨ ਦੇ ਵਿੱਚ ਕੀ ਆਇਆ?
ਨਹੀਂ, ਅਸੀਂ ਖਾਲੀ ਨਹੀਂ ਕਰਨਾ, ਜਿੱਦਾਂ ਮਰਜ਼ੀ। ਮਨ ਵਿੱਚ ਤੇ ਇਹ ਹੈ ਵੀ ਅਸੀਂ ਆਪਣਾ ਘਰ ਖਾਲੀ ਨਹੀਂ ਕਰਨਾ, ਮਰ ਜਾਵਾਂਗੇ ਇੱਥੇ ਪਰ ਘਰ ਨਹੀਂ ਖਾਲੀ ਕਰਨਾ। ਹਾਂਜੀ।
ਬਿਲਕੁਲ, ਇਹ ਪਰਿਵਾਰ ਨੇ ਜਿਹੜੇ ਕਹਿੰਦੇ ਕਿ ਸਾਨੂੰ ਮੌਤ ਮਨਜ਼ੂਰ ਹੈ ਲੇਕਿਨ ਆਪਾਂ ਘਰ ਨਹੀਂ ਖਾਲੀ ਕਰਨਾ। ਮਾਤਾ ਜੀ, ਤੁਸੀਂ ਦੱਸੋ, ਤੁਹਾਨੂੰ ਵੀ ਨੋਟਿਸ ਆਇਆ ਜੀ?
ਹਾਂਜੀ।
ਕੀ ਕਹਿੰਦੇ ਸੀਗੇ?
ਕਹਿੰਦੇ ਵੀ ਤੀਹ ਤੀਹ ਤਰੀਕ ਤੱਕ ਘਰ ਖਾਲੀ ਕਰੋ, ਤੇ ਅਸੀਂ ਘਰ ਨਹੀਂ ਖਾਲੀ ਕਰ ਸਕਦੇ। ਅਸੀਂ ਕਿੱਦਾਂ ਘਰ ਬਣਾਏ ਜੀ? ਦਿਹਾੜੀਆਂ ਕਰ ਕਰਕੇ, ਮਜ਼ਦੂਰੀਆਂ ਕਰ ਕਰਕੇ ਅਸੀਂ ਘਰ ਬਣਾਏ। ਅਸੀਂ ਇਹ ਘਰ ਨਹੀਂ ਖਾਲੀ ਕਰ ਸਕਦੇ। ਸਾਡੇ ਨਿੱਕੇ ਨਿੱਕੇ ਬੱਚੇ ਪੜ੍ਹਦੇ ਸਕੂਲਾਂ ਵਿੱਚ। ਅਸੀਂ ਨਹੀਂ ਇਹ ਘਰ ਛੱਡ ਸਕਦੇ। ਅਸੀਂ ਮਰ ਜਾਵਾਂਗੇ, ਅਸੀਂ ਨਹੀਂ ਘਰ ਛੱਡ ਸਕਦੇ। ਅਸੀਂ ਜਾਈਏ ਕਿੱਥੇ, ਜਾਣਾ ਕਿੱਥੇ? ਸਾਡੀ ਕਿਹੜੀ ਕੋਈ ਥਾਂ ਆ ਜਾਂ ਕੋਈ ਜਗ੍ਹਾ ਹੈ ਜਾਂ ਕੋਈ ਸਾਨੂੰ ਕੋਈ ਜ਼ਮੀਨਾਂ ਜਿੱਥੇ ਅਸੀਂ ਚੱਲ ਜਾਈਏ? ਸਾਡੀ ਕੋਈ ਥਾਂ ਹੀ ਹੈ ਨਹੀਂ। ਅਸੀਂ ਕਿਤੇ ਜਾ ਹੀ ਨਹੀਂ ਸਕਦੇ। ਜਾਣਾ ਕਿੱਥੇ? ਅਸੀਂ ਇੱਥੇ ਹੀ ਮਰਨਾ ਤੇ ਇੱਥੇ ਹੀ ਜੀਣਾ।
ਕਿੰਨੇ ਸਮੇਂ ਤੋਂ ਰਹਿ ਰਹੇ ਇੱਥੇ ਤੁਸੀਂ?
ਇੱਥੇ ਜੀ ਢਾਈ ਤਿੰਨ ਸਾਲ ਤੋਂ ਰਹਿੰਦੇ ਜੀ, ਰਹਿ ਰਹੇ।
ਹਾਂਜੀ, ਤਿੰਨ ਢਾਈ ਸਾਲ ਤੋਂ ਰਹਿੰਦੇ ਰਹੇ। ਬੁੱਢੀਆਂ ਬਜ਼ੁਰਗ ਸਾਡੇ ਖਰੇ ਕਿੰਨੇ ਕੁ ਮਾਰ ਮੁੱਕ ਗਏ ਵਿਚਾਰੇ, ਸਾਨੂੰ ਕੀ ਪਤਾ ਵਿਚਾਰੇ ਕਿਹੜੇ ਕਿਹੜੇ ਮਰ ਗਏ। ਅੱਜ ਦੇ ਥੋੜਾ ਅਸੀਂ ਰਹਿਣ ਡਏ, ਅਸੀਂ ਬੜੀ ਦੇਰ ਦੇ ਰਹਿਣ ਡਏ। ਇਹ ਅੱਜ ਜਿਹੜੀਆਂ ਸਰਕਾਰਾਂ ਆ ਗਈਆਂ ਤੇ ਇਹਨਾਂ ਨੇ ਸਾਨੂੰ ਕਹਿ ਤਾ ਉੱਠ ਜਾਓ। ਇੰਨੀਆਂ ਸਰਕਾਰਾਂ ਹੋ ਕੇ ਗਈਆਂ, ਕਿਸੇ ਨੇ ਨਹੀਂ ਸਾਨੂੰ ਇਹ ਕਿਨਾ ਕਿਹਾ ਵੀ ਉੱਠ ਜਾਓ ਇੱਥੋਂ, ਜਗ੍ਹਾ ਛੱਡ ਦਿਓ। ਅਸੀਂ ਕਿੱਥੇ ਜਾਣਾ? ਸਾਡਾ ਹੈ ਹੀ ਨਹੀਂ ਕੋਈ ਟਿਕਾਣਾ ਜਿੱਥੇ ਅਸੀਂ ਜਾਣਾ।
ਬਿਲਕੁਲ, ਇਹ ਪਰਿਵਾਰ ਨੇ ਜੋ ਕਿ ਕਹਿ ਰਹੇ ਕਿ ਢਾਈ ਸਾਲ ਤੋਂ ਪਹਿਲਾਂ ਦੇ ਉੱਥੇ ਰਹਿ ਰਹੇ ਨੇ। ਤੁਹਾਨੂੰ ਵੀ ਆਇਆ ਜੀ ਕੋਈ ਨੋਟਿਸ?
ਹਾਂਜੀ, ਆਇਆ ਜੀ।
ਕੀ ਕਹਿੰਦੇ ਨੇ?
ਸਾਨੂੰ ਵੀ ਕਹਿੰਦੇ ਘਰ ਹੀ ਖਾਲੀ ਕਰੋ। ਅਸੀਂ ਕੀ ਕਰਨਾ? ਤੇ ਜਿੱਦਣ ਆਏ ਸੀ ਲਿਖਣ ਆਈ ਤੇ ਉਦਣ ਹੀ ਅੱਧੇ ਮਰ ਗਏ ਸੀ। ਤੇ ਅਸੀਂ ਹੁਣ ਕਿੱਥੋਂ ਕਰਾਂਗੇ? ਸਾਰਾ ਸਾਰਾ ਥਾਂ ਵਿੱਚ ਹੀ ਕਹਿੰਦੇ ਲੈ ਲਿਆ ਦਾ, ਤੇ ਅਸੀਂ ਕਿੱਥੇ ਜਾਣਾ? ਇੰਨੀ ਮੁਸ਼ਕਲ ਥਾਂ ਬਣਿਆ, ਪਹਿਲਾਂ ਬਣਿਆ ਨਹੀਂ, ਜੇ ਹੁਣ ਬਣਿਆ ਤੇ ਹੁਣ ਕਹਿੰਦੇ ਢਾਹ ਦਿਓ। ਏਦਾਂ ਕਿੱਦਾਂ ਢਾਹ ਦੇਣਾ? ਇੰਨੀ ਮੁਸ਼ਕਲ ਬਣਿਆ, ਜੇ ਕਦੀ ਕਿਤੇ ਧੱਕੇ ਖਾਂਦੇ, ਕਦੀ ਕਿਤੇ ਧੱਕੇ ਖਾਂਦੇ, ਤੇ ਜੇ ਕਿਤੇ ਹੁਣ ਬਣਿਆ ਹੀ ਆ ਤੇ ਹੁਣ ਕਹਿੰਦੇ ਢਾਹ ਦਿਓ। ਹੁਣ ਕਿੱਦਾਂ ਢਾਹ ਦਈਏ?
ਬਿਲਕੁਲ, ਇਹ ਪਰਿਵਾਰ ਨੇ ਜਿਹੜੇ ਸਾਫ਼ ਤੌਰ ਤੇ ਕਹਿ ਰਹੇ ਨੇ ਕਿ ਕਿਸੇ ਹਾਲਤ ਵਿੱਚ ਵੀ ਉਹ ਆਪਣੇ ਘਰ ਜਿਹੜੇ ਨੇ ਨਹੀਂ ਛੱਡਣਗੇ। ਭਾਈ, ਤੁਸੀਂ ਦੱਸ ਦਿਓ ਜੀ, ਕੀ ਕਹਿਣਾ ਚਾਹੋਗੇ ਸਰਕਾਰਾਂ ਨੂੰ, ਜਿਸ ਤਰ੍ਹਾਂ ਦੇ ਨਾਲ ਕਿਹਾ ਜਾ ਰਿਹਾ ਕਿ ਸਿਰਫ ਤੀਹ ਤਰੀਕ ਦਾ ਸਮਾਂ ਹੈਗਾ, ਤੀਹ ਤਰੀਕ ਤੋਂ ਬਾਅਦ ਜਿਹੜੇ ਘਰ ਖਾਲੀ ਕਰਨੇ ਪੈਣੇ?
ਅਸੀਂ ਤਾਂ ਸਰਕਾਰਾਂ ਨੂੰ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੇ ਕੋਲ ਗਰੀਬਾਂ ਕੋਲ ਨਾ ਕੋਈ ਰ- ਬਣਾਉਣ ਨੂੰ ਕੋਈ ਜਗ੍ਹਾ ਹੈ ਤੇ ਨਾ ਸਾਡੇ ਢੱਠਣੇ ਘਰ। ਸਾਡੇ ਪੁਜਾਰੇ ਪੁਰਾਣੇ ਬਜ਼ੁਰਗ ਸਾਰੇ ਇੱਥੇ ਹੀ ਰਹਿੰਦੇ ਰਹੇ, ਅੱਜ ਦੇ ਨਹੀਂ ਰਹਿੰਦੇ। ਪਹਿਲਾਂ ਸਰਕਾਰਾਂ ਕਿੱਥੇ ਸੀਗੀਆਂ? ਪਹਿਲਾਂ ਸਰਕਾਰਾਂ ਨੂੰ ਚਾਹੀਦਾ ਸੀ ਵੀ ਪਹਿਲਾਂ ਸਾਨੂੰ ਬਣਾਉਣ ਤੋਂ ਪਹਿਲਾਂ ਨੋਟਿਸ ਦੇਣੀ ਚਾਹੀਦੀ ਸੀ। ਉਦੋਂ ਲਾਏ ਲਾਣ ਕੋ ਦਿੱਤੀ ਸਾਨੂੰ ਮੀਟਰ ਲੋਕਾਂ ਨੂੰ।
ਕਿਹੜੀ ਨਹਿਰ ਵਾ ਜਿਹਦਾ ਇੰਨਾ ਪੰਗਾ ਪੈ ਗਿਆ ਕਿ ਤੁਸੀਂ ਨਹਿਰੀ ਜ਼ਮੀਨ ਤੇ ਕਬਜ਼ਾ ਕੀਤਾ ਜਾਂ ਨਹਿਰ ਕੋ ਵੱਡੀ ਕਰਨ ਦਾ ਇਹ ਹੈਗਾ ਸੁਪਨਾ?
ਕੋਈ ਕਬਜ਼ਾ ਕੁਬਜ਼ਾ ਕੋਈ ਕੁਛ ਨਹੀਂ, ਏਦਾਂ ਹੀ ਸਰਕਾਰਾਂ ਬਸ।
ਵੈਸੇ ਹੀ ਆਪਣੀ
ਪਹਿਲਾਂ ਇੰਨੀਆਂ ਸਰਕਾਰਾਂ ਆਈਆਂ, ਕਦੀ ਨਹੀਂ ਕਿਸੇ ਨੇ ਸਾਨੂੰ ਕਿਹਾ ਸਾਡੇ ਪਿੰਡ ਨੂੰ। ਚੱਲ ਸਾਡੇ ਪਿੰਡ ਦਾ ਕੋਈ ਬੋਰਡ ਨਾ ਬੰਦਾ ਇੱਥੇ, ਐਨੀ ਪਬਲਿਕ ਰਹਿੰਦੀ, ਸਰਪੰਚ ਸਾਡੇ ਪਿੰਡ ਦੇ ਆ, ਗਲੀਆਂ ਪੱਕੀਆਂ ਬਣੀਆਂ, ਪੰਚਾਇਤ ਘਰ ਸਾਡੇ ਪਿੰਡ ਦੇ ਹੈਗੇ ਵਿੱਚ, ਉਦੋਂ ਕਿਉਂ ਨਹੀਂ ਜਾਗੀ ਸਰਕਾਰ?
ਲੱਗਦਾ ਜਿਹੜਾ ਕਿ ਨਸ਼ੇ ਦੇ ਪਹਿਲਾਂ ਕਾਰਵਾਈ ਕੀਤੀ ਗਈ ਸੀ, ਤਿੰਨ ਜਿਹੜੀਆਂ ਲਾਸ਼ਾਂ ਮਿਲੀਆਂ ਸੀ, ਉਸ ਤੋਂ ਬਾਅਦ ਇਹ ਕੰਮ ਸ਼ੁਰੂ ਹੋਇਆ ਜੀ?
ਉਹ ਤੋਂ ਬਾਅਦ ਹੀ ਹੋਇਆ, ਪਹਿਲਾਂ ਕੋਈ ਸਾਨੂੰ ਕਾਰੋਬਾਰ ਇਹੋ ਜਿਹਾ ਕੰਮ ਦਾ ਕਿਸੇ ਨੂੰ ਮਸਲਾ।
ਉਦੋਂ ਕੀ ਕਾਰਵਾਈ ਕੀਤੀ ਗਈ ਸੀ?
ਉਦੋਂ ਕੋਈ ਉਦੋਂ ਇਹੋ ਜਿਹੀ ਕਾਰਵਾਈ ਕਿਹਾ ਕਦੇ ਵੀ ਛਿਆਂ ਘਰਾਂ ਨੂੰ ਨੋਟਿਸ ਦਿੱਤੇ ਆ ਤੇ ਬਾਕੀ ਨਾਲ ਲੱਗਦੇ ਲੱਗੇ ਸਾਰੇ ਘਰ ਚੜੇ।
ਜਿਹੜੇ ਉਹ ਘਰ ਸੀਲ ਕੀਤੇ ਸੀ ਸਰਕਾਰ ਨੇ, ਜਿਹੜੀ ਕਹਿੰਦੀ ਸੀ ਵੀ ਨਸ਼ਾ ਤਸਕਰਾਂ ਦੇ ਘਰ ਹੈਗੇ ਨੇ, ਉਹ ਘਰ ਜਿਹੜੇ ਸੀਲ ਕੀਤੇ ਸੀਗੇ, ਉਹਨਾਂ ਦੇ ਪਰਿਵਾਰ ਕਿੱਥੇ ਨੇ ਹੁਣ?
ਉਹਨਾਂ ਦੇ ਪਰਿਵਾਰ ਬਾਹਰ ਹੀ ਹੋਣੇ ਵਿਚਾਰੇ, ਦੌੜੇ ਭੱਜੇ ਦੇ।
ਦੇਖੋ ਜੀ, ਇੱਧਰ ਦੇਖੋ, ਬੇਨਤੀ ਕੀਤੀ ਜਾਂਦੀ ਹੈ ਵੀ ਉਹ ਜਿਹੜੇ ਵੀ ਉਹਨਾਂ ਨੇ ਘਰ ਜਿਹੜੇ ਸੀਲ ਕੀਤੇ ਹੋਏ ਆ, ਉਹਨਾਂ ਨੂੰ ਬਣਦੀ ਸਜ਼ਾ ਜਿਹੜੀ ਮਿਲ ਰਹੀ ਆ। ਉਹ ਜੇਲ੍ਹਾਂ ਜਾ ਕੇ ਹੀ ਭੰਗੌੜੇ ਆ, ਉਹ ਆਪ ਹੀ ਆਪਣੇ ਭੁਗਤਾਨ ਭੁਗਤ ਰਹੇ ਆ। ਜਿਹੜੇ ਹੁਣ ਦਾ ਮਾਮਲਾ ਆ, ਉਹ ਇਹ ਆ ਵੀ ਸਾਡੇ ਜਿਹੜੇ ਆ ਬਜ਼ੁਰਗ ਪੁਰਖ ਦੋ ਸੌ ਢਾਈ ਸੌ ਸਾਲ ਤੋਂ ਇੱਥੇ ਰਹਿ ਰਹੇ ਆ। ਪ੍ਰਸ਼ਾਸਨ ਅੱਗੇ ਸਾਡੀ ਬੇਨਤੀ ਕੀਤੀ ਜਾਂਦੀ ਹੈ ਵੀ ਸਾਡੇ ਨਿੱਕੇ ਨਿੱਕੇ ਬਾਲ ਬੱਚਾ, ਛੋਟੇ ਛੋਟੇ ਸਾਡੇ ਸਾਰੇ ਪਰਿਵਾਰ ਆ, ਅਸੀਂ ਕਿੱਥੇ ਜਾਵਾਂਗੇ, ਕਿੱਧਰ ਜਾਵਾਂਗੇ? ਜਾਂ ਸਾਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ, ਸਾਨੂੰ ਪੈਸੇ ਦਿੱਤੇ ਜਾਣ, ਸਾਨੂੰ ਜਗ੍ਹਾ ਲੈ ਕੇ ਦਿੱਤੀ ਜਾਵੇ ਤੇ ਫਿਰ ਇੱਥੋਂ ਜਾਵਾਂਗੇ। ਨਹੀਂ ਤੇ ਅਸੀਂ ਇਹ ਗੱਡੀਆਂ ਥੱਲੇ ਸਿਰ ਦੇ ਕੇ ਮਰ ਜਾਂਗੇ। ਅਸੀਂ ਇਹ ਸਰਕਾਰ ਨੂੰ ਬਖਸ਼ਾਂਗੇ ਨਹੀਂ।
ਪੂਰਾ ਸਰਕਾਰ ਦਾ ਟੱਕਰਾ ਕਰੋਗੇ?
ਆ ਪੂਰਾ ਟੱਕਰਾ ਕਰਾਂਗੇ, ਠੋਕ ਕੇ ਕਰਾਂਗੇ, ਸ਼ਰੇਆਮ ਕਰਾਂਗੇ। ਸਾਡੇ ਜਨਾਨੀਆਂ, ਬੱਚੇ, ਪਰਿਵਾਰ ਜਿੰਨੇ ਵੀ ਹੈਗੇ ਆ, ਪਰਵਾਹ ਨਹੀਂ ਕਿਸੇ ਗੱਲ ਦੀ, ਅਸੀਂ ਪਿੱਛੇ ਹਟਣ ਵਾਲੇ ਨਹੀਂ ਆ।
ਬਿਲਕੁਲ, ਇਹ ਲੋਕ ਨੇ ਪਿੰਡ ਦੇ ਜਿਨ੍ਹਾਂ ਵੱਲੋਂ ਸਾਫ਼ ਤੌਰ ਤੇ ਕਿਹਾ ਜਾ ਰਿਹਾ ਕਿ ਉਹ ਸਰਕਾਰ ਦੇ ਨਾਲ ਪੂਰਾ ਸੰਘਰਸ਼ ਕਰਨਗੇ, ਸਰਕਾਰ ਦੇ ਨਾਲ ਪੂਰਾ ਮੱਥਾ ਲਾਉਣਗੇ, ਲੇਕਿਨ ਉਹ ਆਪਣੇ ਘਰ ਜਿਹੜੇ ਨੇ ਨਹੀਂ ਛੱਡਣਗੇ, ਕਿਉਂਕਿ ਦੋ ਸੌ ਸਾਲ ਤੋਂ ਪੁਰਾਣਾ ਸਮਾਂ ਹੈਗਾ, ਦੋ ਸੌ ਸਾਲ ਤੋਂ ਪਹਿਲਾਂ ਦੇ ਜਿਹੜੇ ਘਰ ਰਹਿ ਰਹੇ ਨੇ। ਇੱਥੇ ਬਜ਼ੁਰਗ ਮਾਤਾ ਵੀ ਹੈਗੀ ਆ, ਸੌ ਸਾਲ ਦੀ ਮਾਤਾ ਦੱਸਿਆ ਜਾ ਰਿਹਾ। ਮਾਤਾ ਜੀ, ਤੁਹਾਨੂੰ ਵੀ ਨੋਟਿਸ ਆਇਆ ਜੀ?
ਆ ਆ ਆਇਆ।
ਪਹਿਲਾਂ ਕਦੀ ਹੋਇਆ ਇਦਾਂ ਵੀ ਤੁਹਾਨੂੰ ਘਰ ਖਾਲੀ ਕਰਨ ਤੋਂ ਕਿਹਾ ਗਿਆ ਹੋਵੇ?
ਆਹੋ, ਕਿਹਾ ਸੀ। ਆਹ ਆਹ।
ਪਹਿਲਾਂ ਪਹਿਲਾਂ ਨਹੀਂ ਕਿਹਾ ਪਹਿਲਾਂ ਨਹੀਂ ਕਦੀ ਕਿਹਾ। ਆ ਹੁਣੇ ਹੀ ਆਏ, ਹੁਣੇ ਹੀ।
ਹੁਣੇ ਆਏ ਨੇ।
ਬਿਲਕੁਲ, ਬਜ਼ੁਰਗ ਮਾਤਾ ਵਾ ਜਿਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਦੋ ਸੌ ਸਾਲ ਤੋਂ ਉਹ ਇਸ ਪਿੰਡ ਦੇ ਵਿੱਚ ਰਹਿ ਰਹੇ ਨੇ, ਪੱਕੀਆਂ ਗਲੀਆਂ ਨੇ, ਪਿੰਡ ਦੇ ਵਿੱਚ ਵੋਟਾਂ ਬਣੀਆਂ ਹੋਈਆਂ ਨੇ, ਸਾਰੇ ਕੰਮ ਜਿਹੜੇ ਨੇ ਕੀਤੇ ਜਾ ਰਹੇ ਨੇ, ਲੇਕਿਨ ਸਰਕਾਰ ਨੇ ਹੁਣ ਨਵਾਂ ਫਰਮਾਨ ਜਿਹੜਾ ਵਾ ਨਹਿਰੀ ਵਿਭਾਗ ਨੇ ਜਾਰੀ ਕਰ ਦਿੱਤਾ ਗਿਆ ਕਿ ਘਰ ਜਿਹੜੇ ਨੇ ਖਾਲੀ ਕੀਤੇ ਜਾਣ। ਲੇਕਿਨ ਪਿੰਡ ਵਾਸੀਆਂ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਉਹ ਕਿ ਘਰ ਖਾਲੀ ਨਹੀਂ ਕਰਨਗੇ, ਉਹਨਾਂ ਨੂੰ ਮਰਨਾ ਮਨਜ਼ੂਰ ਵਾ, ਲੇਕਿਨ ਉਹ ਘਰ ਜਿਹੜੇ ਨੇ ਕਿਸੇ ਹਾਲਤ ਵਿੱਚ ਖਾਲੀ ਨਹੀਂ ਕਰਨਗੇ। ਇਸ ਕਰਕੇ ਸਰਕਾਰ ਜਿਹੜੀ ਹੈ ਉਹ ਆਪਣਾ ਫੈਸਲਾ ਵਾਪਸ ਲਵੇ। ਕੈਮਰਾ ਪਰਸਨ ਜਗਜੀਤ ਸਿੰਘ ਦੇ ਨਾਲ ਅਵਤਾਰ ਸਿੰਘ, dainiksavera ਟੀਵੀ, ਗੁਰਦਾਸਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।